ਸਤਿ ਸ਼੍ਰੀ ਅਕਾਲ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਹਾਨੂੰ ਪਤਾ ਹੋਊਗਾ, ਜ਼ਿਲ੍ਹੇ ਵਿੱਚ ਲਗਾਤਾਰ ਸਾਡੀਆਂ ਚਾਈਲਡ ਲੇਬਰ ਤੇ ਚਾਈਲਡ ਬੈਗਿੰਗ ਦੇ ਉੱਤੇ ਰੇਡਸ ਚੱਲ ਰਹੀਆਂ। ਸਾਡੇ ਸੈਕਟਰੀ ਸਰ ਨੇ ਸ਼੍ਰੀ ਆਨੰਦ ਸਾਗਰ ਜੀ, ਜਿਨ੍ਹਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ, ਜ਼ਿਲ੍ਹੇ ਵਿੱਚ ਜੀਵਨ ਜੋਤ ਪ੍ਰੋਜੈਕਟ ਤਹਿਤ ਚਾਈਲਡ ਬੈਗਿੰਗ ਨੂੰ ਬਿਲਕੁਲ ਹੀ ਖਤਮ ਕਰਨਾ ਹੈਗਾ ਤੇ ਇਹਨਾਂ ਬੱਚਿਆਂ ਦਾ ਭਵਿੱਖ ਸੁਧਾਰਨਾ ਹੈ। ਚਾਈਲਡ ਬੈਗਿੰਗ ਦੇ ਦੌਰਾਨ ਅੱਜ ਅਸੀਂ ਰੇਡ, ਦੇਖੋ, ਸਦਰ ਥਾਣਾ ਬਿਲਕੁਲ ਸਾਹਮਣੇ ਹੈਗਾ, ਉਹਨਾਂ ਦੇ ਸਾਹਮਣੇ ਹੀ ਚਾਈਲਡ ਬੈਗਿੰਗ ਹੋ ਰਹੀ ਸੀਗੀ। ਅਸੀਂ ਉਹਨਾਂ ਉੱਥੇ ਬੱਚੇ ਰੈਸਕਿਊ ਕੀਤੇ ਹੈਗੇ ਤਿੰਨ, ਜੋ ਕਿ ਬੇਸਿਕਲੀ ਫਰੋਮ ਰਾਜਸਥਾਨ, ਮਤਲਬ ਰਾਜਸਥਾਨ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਬੱਚਿਆਂ ਨੂੰ ਹੁਣ ਰੈਸਕਿਊ ਕਰ ਲਿਆ। ਚਾਈਲਡ ਵੈਲਫੇਅਰ ਕਮੇਟੀ ਕੋਲ ਪੇਸ਼ ਕਰਕੇ ਉਹਨਾਂ ਦੇ ਜਿਹੜੇ ਡਾਕੂਮੈਂਟ ਕੰਪਲੀਟ ਹੋਣ ਵਾਲੇ ਉਹ ਕੰਪਲੀਟ ਕਰਾਵਾਂਗੇ, ਜਿਹੜੇ ਨਹੀਂ ਹੈਗੇ ਆ, ਅਸੀਂ ਉਹਨਾਂ ਨੂੰ ਕੰਪਲੀਟ ਕਰਵਾਉਣਾ ਹੈਗਾ ਤੇ ਬੱਚਿਆਂ ਨੂੰ ਸਕੂਲ ਦੇ ਅੰਦਰ ਰਜਿਸਟਰਡ ਕਰਵਾਉਣਾ ਹੈ। ਅਦਰਵਾਈਜ਼ ਅਗਰ ਜੇ ਉਹਨਾਂ ਕੋਈ ਡਾਕੂਮੈਂਟ ਵਗੈਰਾ ਕੁਝ ਨਹੀਂ ਮਿਲਦਾ, ਤਾਂ ਕੰਸਰਨਡ ਸਟੇਟ ਗਵਰਨਮੈਂਟ ਦੇ ਨਾਲ ਅਸੀਂ ਉਹਨਾਂ ਨਾਲ ਟਾਈ ਅਪ ਕਰਨਾ ਹੈਗਾ, ਤਾਂ ਜੋ ਉਹਨਾਂ ਬੱਚਿਆਂ ਦੇ ਕੰਸਰਨਡ ਜ਼ਿਲ੍ਹੇ ਦੇ ਅੰਦਰ ਕੁਝ ਰੀਹੈਬਿਲਿਟੇਸ਼ਨ ਵਗੈਰਾ ਹੋ ਸਕੇ। ਚਾਈਲਡ ਲੇਬਰ ਦੇ ਅੰਦਰ ਵੀ ਸਾਨੂੰ ਤਿੰਨ ਬੱਚੇ ਰੈਸਕਿਊ ਕੀਤੇ ਬਾਜ਼ਾਰ ਦੇ ਅੰਦਰ ਤੇ ਬੈਗਿੰਗ ਦੇ ਅੰਦਰ ਤਿੰਨ ਚਾਰ ਬੱਚੇ ਰੈਸਕਿਊ ਕੀਤੇ।
ਬੈਗਿੰਗ ਵਾਲੀਆਂ ਜਿਹੜਾ ਮਾਵਾਂ ਤਾਂ ਕਰ ਰਹੀਆਂ, ਕੋਈ ਪਰਚਾ ਵਗੈਰਾ ਵੀ ਹੋ
ਜੀ, ਅੱਜ ਮੈਂ ਉਹਨਾਂ ਉੱਤੇ ਪਰਚਾ ਵੀ ਦਰਜ ਕਰ ਰਿਹਾ ਸੈਕਟਰ 6 ਦੇ ਅੰਦਰ ਤੇ ਅੱਜ ਹੁਣ ਉਹ ਸਾਡੇ ਕੋਲ CWC produce ਹੋਣ ਤੋਂ ਬਾਅਦ ਅਸੀਂ ਪਰਚਾ ਦਰਜ ਕਰਾਂਗੇ।
ਇਹ ਬਹੁਤ ਪਰੇਸ਼ਾਨ ਕਰਦੀਆਂ ਜੀ, ਕਸਟਮਰ ਆਉਂਦੇ ਆ, ਕੱਪੜੇ ਪਾੜਨ ਤੱਕ ਜਾਂਦੀਆਂ ਇਹ। ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂਕਿ 10 20 50 ਤੋਂ ਘੱਟ ਤੇ ਕਿਸੇ ਕੋਲ ਨੋਟ ਨਹੀਂ ਹੁੰਦਾ। ਇਹ ਰਾਤ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦੀਆਂ ਨੇ। ਘਰ ਵਾਲਿਆਂ ਦੇ ਨਸ਼ੇੜੀ ਨੇ, ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਂ ਕਹਿੰਦਾ ਸਰਕਾਰ ਨੂੰ ਇਹਨਾਂ ਪੂਰੀ ਨੱਥ ਪਾਉਣੀ ਚਾਹੀਦੀ ਹੈ। ਬਹੁਤ ਵਧੀਆ, ਬਹੁਤ ਵਧੀਆ ਹੋਣੇ ਚਾਹੀਦੇ ਆ। ਬਿਲਕੁਲ ਬਿਲਕੁਲ ਸੌਖਾ ਸਾਹ ਜੀ, ਬਾਜ਼ਾਰ ਚੋਂ ਲੰਘਿਆ ਨਹੀਂ ਜਾਂਦਾ। ਬੱਚੇ ਵੀ, ਕੋਈ ਮੀਆਂ ਬੀਵੀ ਜਾਂਦੇ ਆ, ਕੋਈ ਭੈਣ ਭਰਾ ਜਾਂਦੇ ਆ, ਉਹਨਾਂ ਨੂੰ ਭੈਣ ਭਰਾਵਾਂ ਨੂੰ ਕਹੀ ਜਾਂਦੇ ਜੇ ਰੱਬ ਤੁਹਾਨੂੰ ਜੋੜੀ ਸਲਾਮਤ ਰੱਖੇ। ਇਹੋ ਜਿਹੀਆਂ ਗੱਲ ਵਰਲਡ ਬੋਲਦੇ ਆ, ਅੱਛਾ ਨਹੀਂ ਲੱਗਦਾ।
ਸਤਿ ਸ਼੍ਰੀ ਅਕਾਲ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਹਾਨੂੰ ਪਤਾ ਹੋਊਗਾ, ਜ਼ਿਲ੍ਹੇ ਵਿੱਚ ਲਗਾਤਾਰ ਸਾਡੀਆਂ ਚਾਈਲਡ ਲੇਬਰ ਤੇ ਚਾਈਲਡ ਬੈਗਿੰਗ ਦੇ ਉੱਤੇ ਰੇਡਸ ਚੱਲ ਰਹੀਆਂ। ਸਾਡੇ ਸੈਕਟਰੀ ਸਰ ਨੇ ਸ਼੍ਰੀ ਆਨੰਦ ਸਾਗਰ ਜੀ, ਜਿਨ੍ਹਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ, ਜ਼ਿਲ੍ਹੇ ਵਿੱਚ ਜੀਵਨ ਜੋਤ ਪ੍ਰੋਜੈਕਟ ਤਹਿਤ ਚਾਈਲਡ ਬੈਗਿੰਗ ਨੂੰ ਬਿਲਕੁਲ ਹੀ ਖਤਮ ਕਰਨਾ ਹੈਗਾ ਤੇ ਇਹਨਾਂ ਬੱਚਿਆਂ ਦਾ ਭਵਿੱਖ ਸੁਧਾਰਨਾ ਹੈ। ਚਾਈਲਡ ਬੈਗਿੰਗ ਦੇ ਦੌਰਾਨ ਅੱਜ ਅਸੀਂ ਰੇਡ, ਦੇਖੋ, ਸਦਰ ਥਾਣਾ ਬਿਲਕੁਲ ਸਾਹਮਣੇ ਹੈਗਾ, ਉਹਨਾਂ ਦੇ ਸਾਹਮਣੇ ਹੀ ਚਾਈਲਡ ਬੈਗਿੰਗ ਹੋ ਰਹੀ ਸੀਗੀ। ਅਸੀਂ ਉਹਨਾਂ ਉੱਥੇ ਬੱਚੇ ਰੈਸਕਿਊ ਕੀਤੇ ਹੈਗੇ ਤਿੰਨ, ਜੋ ਕਿ ਬੇਸਿਕਲੀ ਫਰੋਮ ਰਾਜਸਥਾਨ, ਮਤਲਬ ਰਾਜਸਥਾਨ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਬੱਚਿਆਂ ਨੂੰ ਹੁਣ ਰੈਸਕਿਊ ਕਰ ਲਿਆ। ਚਾਈਲਡ ਵੈਲਫੇਅਰ ਕਮੇਟੀ ਕੋਲ ਪੇਸ਼ ਕਰਕੇ ਉਹਨਾਂ ਦੇ ਜਿਹੜੇ ਡਾਕੂਮੈਂਟ ਕੰਪਲੀਟ ਹੋਣ ਵਾਲੇ ਉਹ ਕੰਪਲੀਟ ਕਰਾਵਾਂਗੇ, ਜਿਹੜੇ ਨਹੀਂ ਹੈਗੇ ਆ, ਅਸੀਂ ਉਹਨਾਂ ਨੂੰ ਕੰਪਲੀਟ ਕਰਵਾਉਣਾ ਹੈਗਾ ਤੇ ਬੱਚਿਆਂ ਨੂੰ ਸਕੂਲ ਦੇ ਅੰਦਰ ਰਜਿਸਟਰਡ ਕਰਵਾਉਣਾ ਹੈ। ਅਦਰਵਾਈਜ਼ ਅਗਰ ਜੇ ਉਹਨਾਂ ਕੋਈ ਡਾਕੂਮੈਂਟ ਵਗੈਰਾ ਕੁਝ ਨਹੀਂ ਮਿਲਦਾ, ਤਾਂ ਕੰਸਰਨਡ ਸਟੇਟ ਗਵਰਨਮੈਂਟ ਦੇ ਨਾਲ ਅਸੀਂ ਉਹਨਾਂ ਨਾਲ ਟਾਈ ਅਪ ਕਰਨਾ ਹੈਗਾ, ਤਾਂ ਜੋ ਉਹਨਾਂ ਬੱਚਿਆਂ ਦੇ ਕੰਸਰਨਡ ਜ਼ਿਲ੍ਹੇ ਦੇ ਅੰਦਰ ਕੁਝ ਰੀਹੈਬਿਲਿਟੇਸ਼ਨ ਵਗੈਰਾ ਹੋ ਸਕੇ। ਚਾਈਲਡ ਲੇਬਰ ਦੇ ਅੰਦਰ ਵੀ ਸਾਨੂੰ ਤਿੰਨ ਬੱਚੇ ਰੈਸਕਿਊ ਕੀਤੇ ਬਾਜ਼ਾਰ ਦੇ ਅੰਦਰ ਤੇ ਬੈਗਿੰਗ ਦੇ ਅੰਦਰ ਤਿੰਨ ਚਾਰ ਬੱਚੇ ਰੈਸਕਿਊ ਕੀਤੇ।
ਬੈਗਿੰਗ ਵਾਲੀਆਂ ਜਿਹੜਾ ਮਾਵਾਂ ਤਾਂ ਕਰ ਰਹੀਆਂ, ਕੋਈ ਪਰਚਾ ਵਗੈਰਾ ਵੀ ਹੋ
ਜੀ, ਅੱਜ ਮੈਂ ਉਹਨਾਂ ਉੱਤੇ ਪਰਚਾ ਵੀ ਦਰਜ ਕਰ ਰਿਹਾ ਸੈਕਟਰ 6 ਦੇ ਅੰਦਰ ਤੇ ਅੱਜ ਹੁਣ ਉਹ ਸਾਡੇ ਕੋਲ CWC produce ਹੋਣ ਤੋਂ ਬਾਅਦ ਅਸੀਂ ਪਰਚਾ ਦਰਜ ਕਰਾਂਗੇ।
ਇਹ ਬਹੁਤ ਪਰੇਸ਼ਾਨ ਕਰਦੀਆਂ ਜੀ, ਕਸਟਮਰ ਆਉਂਦੇ ਆ, ਕੱਪੜੇ ਪਾੜਨ ਤੱਕ ਜਾਂਦੀਆਂ ਇਹ। ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂਕਿ 10 20 50 ਤੋਂ ਘੱਟ ਤੇ ਕਿਸੇ ਕੋਲ ਨੋਟ ਨਹੀਂ ਹੁੰਦਾ। ਇਹ ਰਾਤ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦੀਆਂ ਨੇ। ਘਰ ਵਾਲਿਆਂ ਦੇ ਨਸ਼ੇੜੀ ਨੇ, ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਂ ਕਹਿੰਦਾ ਸਰਕਾਰ ਨੂੰ ਇਹਨਾਂ ਪੂਰੀ ਨੱਥ ਪਾਉਣੀ ਚਾਹੀਦੀ ਹੈ। ਬਹੁਤ ਵਧੀਆ, ਬਹੁਤ ਵਧੀਆ ਹੋਣੇ ਚਾਹੀਦੇ ਆ। ਬਿਲਕੁਲ ਬਿਲਕੁਲ ਸੌਖਾ ਸਾਹ ਜੀ, ਬਾਜ਼ਾਰ ਚੋਂ ਲੰਘਿਆ ਨਹੀਂ ਜਾਂਦਾ। ਬੱਚੇ ਵੀ, ਕੋਈ ਮੀਆਂ ਬੀਵੀ ਜਾਂਦੇ ਆ, ਕੋਈ ਭੈਣ ਭਰਾ ਜਾਂਦੇ ਆ, ਉਹਨਾਂ ਨੂੰ ਭੈਣ ਭਰਾਵਾਂ ਨੂੰ ਕਹੀ ਜਾਂਦੇ ਜੇ, ਰੱਬ ਤੁਹਾਨੂੰ ਜੋੜੀ ਸਲਾਮਤ ਰੱਖੇ। ਇਹੋ ਜਿਹੀਆਂ ਗੱਲ ਵਰਲਡ ਬੋਲਦੇ ਆ, ਅੱਛਾ ਨਹੀਂ ਲੱਗਦਾ।